ਨਾਮ ਮੇਰਾ ਰਜਵੰਤ ਕੌਰ ਹੈ ਜੀ। ਡਾਕਟਰ ਤੇ ਬਹੁਤ ਵਧੀਆ ਨੇ, ਟਾਈਮ ਤੇ ਆਉਂਦੇ ਨੇ, ਦਵਾਈ ਦਵਾਈ ਬਹੁਤ ਵਧੀਆ ਦਿੰਦੇ ਨੇ। ਪੰਜਾਬ ਸਰਕਾਰ ਨੇ ਬਹੁਤ ਵਧੀਆ ਕੀਤਾ।
ਪੰਜਾਬ ਸਰਕਾਰ ਨੇ ਆਮ ਆਦਮੀ ਕਲੀਨਿਕ ਦੀ ਪਹਿਲ ਨਾਲ ਲੋਕਾਂ ਨੂੰ ਮੁਫਤ ਇਲਾਜ ਦੀ ਸੁਵਿਧਾ ਦਿੱਤੀ ਹੈ। ਲੋਕਾਂ ਨੂੰ ਉੱਚ ਗੁਣਵੱਤਾ ਵਾਲੀਆਂ ਮੁੱਢਲੀਆਂ ਸਿਹਤ ਸੇਵਾਵਾਂ ਪ੍ਰਦਾਨ ਕਰਨ ਲਈ ਸੂਬੇ ਦੇ ਵਿੱਚ 881 ਆਮ ਆਦਮੀ ਕਲੀਨਿਕ ਖੋਲ੍ਹੇ ਗਏ ਹਨ। ਇਹਨਾਂ ਦੇ ਵਿੱਚੋਂ 565 ਪੇਂਡੂ ਖੇਤਰਾਂ ਵਿੱਚ, ਜਦੋਂ ਕਿ 316 ਆਮ ਆਦਮੀ ਕਲੀਨਿਕ ਸ਼ਹਿਰੀ ਖੇਤਰਾਂ ਵਿੱਚ ਸਥਿਤ ਹਨ।
ਇਸ ਕਲੀਨਿਕ ਵਿੱਚ ਫ੍ਰੀ 'ਚ ਦਵਾਈਆਂ ਅਤੇ ਟੈਸਟ ਕੀਤੇ ਜਾਂਦੇ ਹਨ। ਦਵਾਈਆਂ 80 ਤੋਂ ਜ਼ਿਆਦਾ ਦਵਾਈਆਂ ਫ੍ਰੀ 'ਚ ਮਿਲਦੀਆਂ ਨੇ ਮਰੀਜ਼ਾਂ ਨੂੰ ਤੇ 35 ਤੋਂ ਜ਼ਿਆਦਾ ਟੈਸਟ ਫ੍ਰੀ 'ਚ ਕੀਤੇ ਜਾਂਦੇ ਆ, ਜਿਨ੍ਹਾਂ ਦੀ ਮਾਰਕੀਟ ਵਿੱਚ ਪ੍ਰਾਈਸ 1000, 1500 ਜਾਂ 2000 ਤੋਂ ਸਟਾਰਟ ਹੁੰਦੀ ਹੈ।
ਮੁਹੱਲਿਆਂ 'ਚ ਖੁੱਲ੍ਹੇ ਇਹਨਾਂ ਆਮ ਆਦਮੀ ਕਲੀਨਿਕਾਂ 'ਚ 107 ਕਿਸਮ ਦੀਆਂ ਦਵਾਈਆਂ ਅਤੇ 47 ਡਾਇਗਨੋਸਟਿਕ ਟੈਸਟ ਮੁਫਤ ਦਿੱਤੇ ਜਾ ਰਹੇ ਹਨ।
ਸਿਹਤਮੰਦ ਪੰਜਾਬ ਦਾ ਸੁਪਨਾ ਜਿਹੜਾ ਉਹ ਸਾਕਾਰ ਹੋ ਰਿਹਾ ਹੈ। ਅਸੀਂ 15 ਅਗਸਤ ਨੂੰ 100 ਆਮ ਆਦਮੀ ਕਲੀਨਿਕ ਲੋਕਾਂ ਦੇ ਸਮਰਪਿਤ ਕੀਤੇ ਸੀ ਤੇ ਮੈਨੂੰ ਦੱਸਦਿਆਂ ਇਹ ਖੁਸ਼ੀ ਹੋ ਰਹੀ ਹੈ ਕਿ ਲੋਕਾਂ ਨੇ ਇਸ ਨੂੰ ਬਹੁਤ welcome ਕੀਤਾ ਤੇ ਸਵਾਗਤ ਕੀਤਾ। ਰੰਗਲਾ ਪੰਜਾਬ ਜਿਹੜਾ ਬਣਾਉਣਾ ਹੈ, ਉਹ 'ਚ ਸਿਹਤਮੰਦ ਪੰਜਾਬ ਵੀ ਸ਼ਾਮਲ ਹੋਵੇ।
ਪੰਜਾਬ ਦੇ ਵਿੱਚ ਜਿੱਥੇ ਇੱਕ ਸਮੇਂ ਨਸ਼ੇ ਦਾ ਦਾਗ ਪੰਜਾਬ ਦੇ ਸਿਰ ਤੇ ਲੱਗਦਾ ਸੀ, ਪਰ ਹੁਣ ਲਗਾਤਾਰ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਤਸਵੀਰ ਬਦਲ ਰਹੀ ਹੈਗੀ। ਪਰ ਉਸ ਦੇ ਵਿੱਚ ਵੱਡੇ ਪੱਧਰ ਤੇ ਉਹਨਾਂ ਲੋਕਾਂ ਦਾ ਵੀ ਨਾਮ ਜੁੜਦਾ ਹੈਗਾ ਜੋ ਨੌਜਵਾਨਾਂ ਨੂੰ ਨਸ਼ੇ ਦੀ ਦਲਦਲ ਚੋਂ ਕੱਢ ਕੇ ਖੇਡਾਂ ਪ੍ਰਤੀ ਜਾਗਰੂਕ ਕਰ ਰਹੇ ਨੇ ਤੇ ਉਹਨਾਂ ਨੂੰ ਜਿਹੜੀਆਂ ਭਾਰਤੀ ਸੇਵਾਵਾਂ ਨੇ ਉਹਨਾਂ 'ਚ ਭਰਤੀ ਹੋਣ ਦੇ ਲਈ ਫਿਜ਼ੀਕਲ ਟ੍ਰੇਨਿੰਗ ਦਿੰਦੇ ਨੇ। ਇਸੇ ਤਰ੍ਹਾਂ ਦਾ ਇੱਕ ਨਾਮ ਹੈਗਾ ਕੋਚ ਮਨਪ੍ਰੀਤ ਸਿੰਘ, ਜੋ ਕਿ ਲਹਿਰੇ ਗਾਗੇ ਦੇ ਸਟੇਡੀਅਮ ਦੇ ਵਿੱਚ ਬੱਚਿਆਂ ਨੂੰ ਫ੍ਰੀ ਜਿਹੜਾ ਟ੍ਰੇਨਿੰਗ ਦਿੰਦੇ ਨੇ। ਪਹਿਲਾਂ ਤੁਸੀਂ ਇਹ ਤਸਵੀਰ ਮੇਰੇ ਪਿੱਛੇ ਦੀ ਦੇਖ ਸਕਦੇ ਹੋਗੇ, ਜਿੱਥੇ ਕਿ ਇਸ ਸਮੇਂ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਨੇ ਜੋ ਭਾਰਤੀ ਸੇਵਾਵਾਂ 'ਚ ਜਿਹੜਾ ਸ਼ਾਮਿਲ ਹੋਣ ਦੇ ਲਈ ਇੱਥੇ ਫਿਜ਼ੀਕਲ ਟ੍ਰੇਨਿੰਗ ਲੈਣ ਆਉਂਦੇ ਨੇ। ਤੇ ਦੂਜੀ ਤੁਹਾਨੂੰ ਦੱਸ ਦਈਏ ਕਿ 250 ਦੇ ਕਰੀਬ ਹਰ ਰੋਜ਼ ਇਸ ਜਗ੍ਹਾ ਦੇ ਉੱਪਰ ਬੱਚੇ ਨੇ ਜਿਹੜੇ ਆਪਣੇ ਵੱਖ-ਵੱਖ ਜਿਹੜੇ ਖੇਡਾਂ ਨੇ ਉਹਨਾਂ ਦੀ ਟ੍ਰੇਨਿੰਗ ਲੈਂਦੇ ਨੇ, ਚਾਹੇ ਉਹ ਨੈਸ਼ਨਲ ਗੇਮਾਂ ਹੋਣ, ਸਟੇਟ ਲੈਵਲ ਦੀਆਂ ਹੋਣ। ਸਾਡੇ ਨਾਲ ਮਨਪ੍ਰੀਤ ਨੇ ਜੋ ਕੋਚ ਨੇ ਇੱਥੇ। ਮਨਪ੍ਰੀਤ ਜੀ, ਇਹ ਸ਼ੁਰੂਆਤ ਕਿਵੇਂ ਕੀਤੀ ਤੁਸੀਂ ਨੇ, ਜਿਵੇਂ ਐਡੇ ਵੱਡੇ ਪੱਧਰ ਤੇ ਨੌਜਵਾਨਾਂ ਨੂੰ ਸਟੇਡੀਅਮ ਦੇ ਵਿੱਚ ਲੈ ਕੇ ਆਉਣਾ?
ਜਿਸ ਟਾਈਮ ਮੈਂ ਪ੍ਰੈਕਟਿਸ ਕਰਦਾ ਸੀ, ਉਸ ਟਾਈਮ ਮੇਰੇ ਕੋਲ ਸਟੇਡੀਅਮ ਨਹੀਂ ਸੀ ਜੀ ਹੈਗਾ। ਤਾਂ ਮੈਂ ਇਹ ਚੀਜ਼ ਨੂੰ ਬਹੁਤ ਫੇਸ ਕੀਤੀ, ਕਿਤੇ ਸੁਨਾਮ, ਸੰਗਰੂਰ, ਅਲੱਗ-ਅਲੱਗ ਥਾਂ 'ਤੇ ਜਾ ਕੇ ਪ੍ਰੈਕਟਿਸ ਕੀਤੀ। ਮੈਨੂੰ ਇਹ ਚੀਜ਼ ਦਾ ਟਾਈਮ ਦਾ ਮੈਨੂੰ ਬਹੁਤ ਜ਼ਿਆਦਾ ਹੁੰਦਾ ਸੀ ਵੀ ਮੇਰਾ ਤਾਂ ਸਾਰਾ ਟਾਈਮ ਹੀ ਬਾਹਰ ਨਿਕਲ ਜਾਂਦਾ। ਤਾਂ ਅਸੀਂ ਸਾਡੇ ਗੁਰਲਾਲ ਜੀ ਨੇ, ਬਿਹਾਰੀ ਜੀ ਨੇ, ਅਸੀਂ ਬਹੁਤ ਸਾਰੇ ਲਹਿਰੇ ਗਾਗੇ ਦੇ ਨੌਜਵਾਨਾਂ ਤੇ ਨਾਲ ਦੇ ਪਿੰਡਾਂ ਨੇ ਇੱਕ ਇਹ ਪ੍ਰਣ ਕੀਤਾ ਵੀ ਹੋਰ ਨਹੀਂ ਤਾਂ ਲਹਿਰੇ ਗਾਗੇ ਸਟੇਡੀਅਮ ਜ਼ਰੂਰ ਬਣਾਉਣਾ। ਇਹਨਾਂ ਸਾਡੇ ਜਿਹੜੇ ਵੱਡੇ ਨੇ, ਇਹਨਾਂ ਨੇ ਨਾਲ ਰਲ ਕੇ ਇੱਕ ਆਹ ਜੋ ਕਿੱਡਾ ਵੱਡਾ 8 ਕਿੱਲਿਆਂ ਦੇ ਵਿੱਚ ਸਟੇਡੀਅਮ ਤਿਆਰ ਕਰਿਆ। ਸਭ ਤੋਂ ਪਹਿਲਾਂ ਸਾਡੀ ਮੰਗ ਇਹ ਸੀ ਵੀ ਸਟੇਡੀਅਮ ਬਣ ਜੇ, ਨਸ਼ਾ ਤਾਂ ਅਸੀਂ ਆਪੇ ਛਡਾ ਲਾਂਗੇ ਸਾਰੇ ਬੱਚਿਆਂ ਤੋਂ, ਕਿਉਂਕਿ ਜੋ ਚੀਜ਼ ਹੋਏਗੀ ਸਾਡੇ ਕੋਲ ਜੀ, ਤਾਂਹੀਓ ਕੋਈ ਇੱਥੇ ਆਏਗਾ ਜੀ। ਫਿਰ ਇੱਥੇ ਫ੍ਰੀ ਆਫ ਕੋਸਟਲੀ ਅਸੀਂ ਇਸ ਬੱਚਿਆਂ ਨੂੰ ਟ੍ਰੇਨਿੰਗ ਕਰਨੀ ਸ਼ੁਰੂ ਕੀਤੀ।
ਪਿੰਡਾਂ ਚੋਂ ਬੱਚੇ ਆਏ, ਉਹਨਾਂ ਦਾ ਰਿਜ਼ਲਟ ਆਇਆ। ਤੁਸੀਂ ਜੀ ਯਕੀਨ ਕਰੋਗੇ ਜੀ, ਹਰ ਭਰਤੀ ਤੇ ਮੇਰੇ ਕੋਲੋਂ 60 ਤੋਂ 70 ਬੱਚੇ ਆਪਣੀ ਆਪਣੀ ਜੋ ਫੌਜ ਹੋਵੇ ਜਾਂ ਪੁਲਿਸ ਵਿੱਚ ਬੱਚੇ ਉੱਥੇ ਜਾ ਕੇ ਜੌਬ ਕਰਦੇ ਨੇ ਫ੍ਰੀ ਆਫ ਕੋਸਟ। ਫਿਰ ਉਹ ਬੱਚੇ ਜਾ ਕੇ ਦੂਜਿਆਂ ਨੂੰ ਕਹਿੰਦੇ ਵੀ ਉੱਥੇ ਜਾਓ, ਟ੍ਰੇਨਿੰਗ ਬਹੁਤ ਵਧੀਆ ਹੁੰਦੀ ਹੈ। ਸਭ ਤੋਂ ਪਹਿਲਾਂ ਡਿਸਪਲਿਨ ਦੱਸਿਆ ਜਾਂਦਾ ਇਹਨਾਂ ਬੱਚਿਆਂ ਨੂੰ ਵੀ ਦੇਖੋ, ਸਭ ਤੋਂ ਪਹਿਲਾਂ ਮਾੜੀ ਸੰਗਤ। ਜੇ ਤੁਸੀਂ ਮੇਰੇ ਕੋਲ ਟ੍ਰੇਨਿੰਗ ਕਰਕੇ ਜਾ ਕੇ ਫੇਰ ਹੀ ਉੱਥੇ ਹੀ ਕੁਝ ਕਰਨਾ, ਫਿਰ ਆਉਣ ਦਾ ਫਾਇਦਾ ਨਹੀਂ। ਫਿਰ ਇਹਨਾਂ ਨੂੰ ਸਮਝਾਇਆ ਜਾਂਦਾ ਵੀ ਦੇਖੋ, ਇਹ ਚੀਜ਼ ਕਰੋਗੇ ਤੁਹਾਡੀ ਲਾਈਫ ਬਣਨੀ ਹੈ। ਤਾਂ ਇਹ ਚੀਜ਼ਾਂ ਬੱਚੇ, ਮੇਰੀ ਗੱਲ ਮੈਨੂੰ ਲੱਗਦਾ ਬਹੁਤ ਜ਼ਿਆਦਾ ਬੱਚੇ ਸਮਝਦੇ ਨੇ। ਦੇਖੋ, 250 ਪਲੱਸ ਬੱਚਾ ਡੇਲੀ ਆ ਰਿਹਾ ਜੀ।
ਡੇਲੀ ਗਰਾਊਂਡ ਦੇ ਵਿੱਚ ਆਉਂਦਾ ਹੈਗਾ। ਤਾਂ ਕਿਵੇਂ ਦੇਖਦੇ ਹੋ ਕਿ ਜਦੋਂ ਬੱਚੇ ਆਉਂਦੇ ਆ ਤਾਂ ਜਿਵੇਂ ਤੁਸੀਂ ਦੱਸਿਆ ਕਿ ਮਾੜੀ ਸੰਗਤ ਦਾ ਕਿਤੇ ਨਾ ਕਿਤੇ ਤੁਸੀਂ ਉਹਨਾਂ ਨੂੰ ਇੱਕ ਤਰ੍ਹਾਂ ਦੀ ਕੋਚਿੰਗ ਵੀ ਦਿੰਦੇ ਹੋ ਕਿ ਬਾਹਰਲੇ ਸੰਸਾਰ ਦੇ ਵਿੱਚ ਕਿਵੇਂ ਰਹਿਣਾ ਹੈਗਾ। ਤਾਂ ਹੁਣ ਜਿਵੇਂ ਤੁਸੀਂ ਕੀਤਾ ਕਿ ਭਾਰਤੀ ਜਿਹੜੀਆਂ ਸੇਵਾਵਾਂ ਨੇ, ਭਾਵੇਂ ਪੁਲਿਸ ਹੈ, ਆਰਮੀ ਹੈ, ਹਨਾ, ਨੇਵੀ ਹੈ, ਉਹਦੇ 'ਚ ਬੱਚੇ ਤੁਹਾਡੇ ਸਿਲੈਕਟ ਹੋ ਰਹੇ ਨੇ, ਤਾਂ ਉਰੇ ਵੀ ਉਹ ਬੱਚੇ ਹੈਗੇ ਆਗੇ?
ਹਾਂ, ਨਹੀਂ, ਉਹ ਚਲੇ ਗਏ ਜੀ। ਹੁਣ ਨਵੀਂ ਭਰਤੀ ਆਈ ਹੋਈ ਜੀ ਪੰਜਾਬ ਪੁਲਿਸ ਦੀ। ਇਹ ਜਿੰਨੇ ਮੇਰੇ ਕੋਲ ਬੱਚੇ ਜਾਂ ਬੱਚੀਆਂ ਖੜੀਆਂ ਨੇ ਜੀ, ਇਹ 70 ਨੰਬਰ ਤੋਂ ਪਲੱਸ ਵਾਲੇ ਬੱਚੇ ਪੁਲਿਸ ਵਾਲੇ ਨੇ ਜੀ। ਇਹਨਾਂ ਦੇ ਬਸ ਇਕੱਲਾ ਫਿਜ਼ੀਕਲ ਹੀ ਰਹਿ ਗਿਆ। ਜਦੋਂ ਸਰਕਾਰ ਵੱਲੋਂ ਫਿਜ਼ੀਕਲ ਦੀ ਡੇਟ ਅਨਾਉਂਸ ਹੋ ਗਈ ਤਾਂ ਮੈਂ ਦਾਅਵਾ ਕਰਦਾ ਜੀ, ਇਹ ਵੀ ਮੇਰੇ ਬੱਚੇ 70 ਤੋਂ 80 ਪਲੱਸ ਹੋਣਗੇ ਇਸ ਵਾਰ ਜੀ।
ਤਾਂ ਹਰ ਰੋਜ਼ ਬੱਚੇ ਤੁਹਾਡੇ ਕੋਲੇ ਵੱਧ ਰਹੇ ਨੇ ਇੱਥੇ?
ਹਾਂਜੀ।
ਤਾਂ ਬਾਈ ਜੀ, ਕਿਵੇਂ ਦੇਖਦੇ ਹੋ ਕਿ ਇਹਨਾਂ ਦੇ ਉਪਰਾਲੇ ਨੂੰ ਕਿਵੇਂ ਦੇਖਦੇ ਹੋ, ਕਿਉਂਕਿ ਇੰਨੇ ਜ਼ਿਆਦਾ ਬੱਚਿਆਂ ਦਾ ਇਲਾਕੇ ਦੇ ਵਿੱਚ ਇਹ ਇੱਕ ਸਟੇਡੀਅਮ ਦੇ ਵਿੱਚ ਆਉਣਾ ਕਿਤੇ ਨਾ ਕਿਤੇ ਵੱਡੀ ਗੱਲ ਹੈਗੀ।
ਉਦਾਹਰਣ ਲਈ ਤਾਂ ਦੇਖੋ, ਆਪਾਂ ਕਿਸੇ ਇੱਕ ਚੀਜ਼ ਦੀ ਉਦਾਹਰਣ ਦਿੰਦੇ ਹਾਂ ਤਾਂ ਲਹਿਰੇ ਗਾਗੇ 'ਚ ਸਾਡੇ ਹੋਰ ਵੀ ਨੌਜਵਾਨ ਨੇ ਜਿਹੜੇ ਕੋਚਿੰਗ ਦਿੰਦੇ ਆ, ਲੇਕਿਨ ਐਗਜ਼ਾਮਪਲ ਦੇ ਤੌਰ ਤੇ ਜੇ ਤਾਂ ਸਾਡਾ ਮੋਨੂ ਕੋਚ ਤਾਂ ਜਦੋਂ ਇਹ ਹੋ ਗਿਆ, ਉਹਦੇ ਨਾਲ ਕੀ ਹੁੰਦਾ, ਦੇਖੋ ਮਾੜੀ ਗੱਲ ਵੀ ਫੈਲਦੀ ਹੈ, ਚੰਗੀ ਗੱਲ ਵੀ ਫੈਲਦੀ ਹੈ, ਲੇਕਿਨ ਜਦੋਂ ਚੰਗੀ ਗੱਲ ਫੈਲਦੀ ਹੈ ਤਾਂ ਉਹਦੇ ਨਤੀਜੇ ਵਧੀਆ ਹੁੰਦੇ ਨੇ। ਸਾਡੇ ਲਹਿਰੇ 'ਚ ਕਦੇ ਅਸੀਂ ਸੋਚਿਆ ਵੀ ਨਹੀਂ ਸੀ ਵੀ ਕੋਈ ਨੈਸ਼ਨਲ ਅਵਾਰਡ ਆਊਗਾ ਖੇਡਾਂ 'ਚੋਂ। ਇਹ ਐਥਲੈਟਿਕਸ ਦਾ ਕਰਾ ਰਹੇ ਆ, ਆਪਾਂ ਉੱਥੇ ਕਦੇ ਫੇਰ ਕਰਾਂਗੇ। ਉਧਰ ਖੂੰਜੇ 'ਚ ਆਪਣਾ ਬਾਕਸਿੰਗ ਦੀ ਚੱਲਦੀ ਹੈ, ਉਹ ਵੀ ਪਿੱਛੇ ਸਾਡੇ ਇੰਟਰਨੈਸ਼ਨਲ ਟੂਰਨਾਮੈਂਟ ਹੋ ਕੇ ਹਟੇ। ਤਾਂ ਤੁਸੀਂ ਦੇਖੋ ਵੀ ਇਹ ਹੌਲੀ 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 ਹੌਲੀ, ਲੇਕਿਨ ਹਾਂ ਇੰਨਾ ਕੁ ਜ਼ਰੂਰ ਹੈ ਕਿ ਸਹੂਲਤ ਜ਼ਰੂਰ ਚਾਹੀਦੀ ਹੈ। ਇਹ ਕੁਛ ਕਿਉਂ ਹੋਇਆ? ਸਟੇਡੀਅਮ ਦੀ ਵਜ੍ਹਾ ਨਾਲ।
ਬਿਲਕੁਲ। ਇੱਕ ਬਾਈ ਜੀ ਹੋਰ ਆਪਾਂ ਮਾਂ ਪਿਓ ਦੇ ਵਿੱਚ ਇਹ ਚੀਜ਼ ਹੁੰਦੀ ਹੈ ਵੀ ਸਾਡਾ ਬੱਚਾ ਉਸ ਕੋਚ ਲਵੇ ਜਾਵੇ ਜਿਹੜਾ ਕਾਫੀ ਕੋਸਟਲੀ ਹੁੰਦਾ ਹੈਗਾ, ਵੀ ਉਹ ਨਵੀਆਂ ਚੀਜ਼ਾਂ ਸਿਖਾਉਂਦਾ ਹੈਗਾ, ਪਰ ਫਿਰ ਵੀ ਤੁਹਾਡੇ ਲਵੇ ਇੰਨੇ ਬੱਚੇ ਗਿਣਤੀ ਦੇ ਵਿੱਚ ਆਏ।
ਉਹ ਜੀ ਇਹ ਐਥਲੈਟਿਕ ਤੇ ਨਹੀਂ ਹੈਗਾ, ਉਹ ਦੂਜੀਆਂ ਕੋਸਟਲੀ ਗੇਮਾਂ ਹੁੰਦੀਆਂ ਜਿਵੇਂ ਆਰਚਰੀ ਲਾ ਲਓ, ਸ਼ੂਟਿੰਗ ਲਾ ਲਓ, ਉਹ ਹੈ ਨੇ, ਕਿਉਂਕਿ ਉਹਦੇ ਵਿੱਚ ਗੌਰਮੈਂਟ ਕੋਚ ਘੱਟ ਨੇ ਤੇ ਪ੍ਰਾਈਵੇਟ ਕੋਚ ਹੁੰਦੇ ਨੇ, ਉਹ ਫਿਰ ਆਪਣੀ ਫੀਸ ਵਗੈਰਾ ਹੁੰਦੀ ਹੈ ਉਹਨਾਂ ਦੀ। ਉਹ ਆਪਣੇ ਮੇਰੇ ਖਿਆਲ ਦੇ ਵਿੱਚ ਇਸ ਡਿਸਟ੍ਰਿਕਟ 'ਚ ਘੱਟ ਨੇ, ਪਟਿਆਲਾ ਚੰਡੀਗੜ੍ਹ ਵਾਲੇ ਸਾਈਡ ਤੇ ਜ਼ਿਆਦਾ ਨੇ। ਪੇਰੈਂਟਸ ਕੀ ਕਰਦੇ ਨੇ, ਇਹ ਥੋੜ੍ਹੀ ਜਿਹੀ ਮਿਹਨਤ ਵਾਲੀ ਗੇਮ ਹੈ, ਇੱਧਰਲੇ ਪਾਸੇ ਬੱਚੇ ਨੂੰ ਥੋੜ੍ਹਾ ਜਿਹਾ ਘੱਟ ਪਾਉਂਦੇ ਨੇ, ਉਹ ਥੋੜ੍ਹੀ ਜਿਹੀ ਰਿਲੈਕਸ ਵਾਲੀ ਗੇਮ ਨੂੰ ਜ਼ਿਆਦਾ ਪਾਉਂਦੇ ਨੇ ਜੀ।
ਠੀਕ ਹੈ। ਤਾਂ ਬਾਈ ਜੀ ਕਿਵੇਂ ਦੇਖਦੇ ਹੋ ਇਹ ਉਪਰਾਲਾ, ਕਿਉਂਕਿ ਇੰਨੇ ਜ਼ਿਆਦਾ ਬੱਚਿਆਂ ਦਾ ਸਟੇਡੀਅਮ ਦੇ ਵਿੱਚ ਆਉਣਾ ਪਤਾ ਲੱਗਦਾ ਹੈਗਾ, ਤਾਂ ਲੱਗਦਾ ਕਿਤੇ ਨਾ ਕਿਤੇ ਵੀ ਜਿਹੜਾ ਨਸ਼ਿਆਂ ਦਾ ਜਿਹੜਾ ਕਿ ਧੱਬਾ ਪੰਜਾਬ ਦੇ ਸਿਰ ਲੱਗਦਾ ਸੀ, ਇਹ ਮਾਹੌਲ ਦੇਖ ਕੇ ਨਹੀਂ ਲੱਗ ਰਿਹਾ ਹੁਣ?
ਬਿਲਕੁਲ, ਜਿਵੇਂ ਤੁਸੀਂ ਪਹਿਲਾਂ ਗੱਲ ਕਰੀ ਹੈ, ਸਾਡੇ ਮਨਪ੍ਰੀਤ ਕੋਚ ਨੇ ਇਹਨਾਂ ਨੇ ਇੰਨੇ ਬੱਚਿਆਂ ਨੂੰ ਗਰਾਊਂਡ ਦੇ ਨਾਲ ਜੋੜਤਾ। ਜਦੋਂ ਸਾਨੂੰ ਅਸੀਂ ਇਹਦਾ ਨਾਮ ਵੀ ਲੈਂਦੇ ਨਾ, ਸਾਡੇ ਲੂੰ ਕੰਡੇ ਖੜੇ ਹੋ ਜਾਂਦੇ ਨੇ ਇਸ ਨੌਜਵਾਨ ਦਾ ਨਾਮ ਲੈ ਕੇ, ਔਰ ਸਾਨੂੰ ਜਜ਼ਬਾ ਹੁੰਦਾ ਵੀ ਇਸ ਬੰਦੇ ਨੇ ਇੱਕ ਐਡਾ ਬੜਾ ਉਪਰਾਲਾ ਕਰਿਆ ਆਪਦੀ ਮਿਹਨਤ ਸਦਕਾ, ਆਪਦੀ ਬੋਲਬਾਣੀ ਸਦਕਾ, ਆਪਣੀ ਕਾਬਲੀਅਤ ਸਦਕਾ, ਵੀ ਇਹਨੇ ਅੱਜ ਇੰਨੇ ਬੱਚੇ ਇੱਥੇ ਜਿਹੜੇ ਪ੍ਰੈਕਟਿਸ ਕਰਨ ਆਉਣ ਲਾਏ ਨੇ, ਜਿਹੜੇ ਨਸ਼ਿਆਂ ਤੋਂ ਦੂਰ ਹੋਏ ਨੇ, ਨਸ਼ਿਆਂ ਤੋਂ ਦੂਰ ਹੋਏ ਨੇ। ਦੂਸਰੀ ਗੱਲ ਵੀ ਨੌਕਰੀਆਂ ਮਿਲ ਰਹੀਆਂ ਨੇ, ਨੌਕਰੀਆਂ ਮਿਲ ਰਹੀਆਂ ਨੇ। ਤੀਸਰੀ ਗੱਲ, ਨੈਸ਼ਨਲ ਦੇ ਵਿੱਚ 400 ਮੀਟਰ ਦੇ ਵਿੱਚ ਇਹਨਾਂ ਦਾ ਬੱਚਾ, ਨੈਸ਼ਨਲ ਸਕੂਲ ਗੇਮਸ ਇਹਨਾਂ ਦਾ ਬੱਚਾ, ਯੂਨੀਵਰਸਿਟੀ ਇੰਟਰਵਰਸਿਟੀ ਦੇ ਵਿੱਚ ਇਹਨਾਂ ਦੇ ਬੱਚੇ, ਮਤਲਬ ਜਦੋਂ ਉਹ ਜਿੱਤ ਕੇ ਆਉਂਦੇ ਨੇ, ਅਸੀਂ ਉਰੇ ਸਵਾਗਤ ਕਰਦੇ ਹਾਂ, ਤਾਂ ਸਾਨੂੰ ਇਸ ਤਰ੍ਹਾਂ ਲੱਗਦਾ ਵੀ ਅਸੀਂ ਬਹੁਤ ਵੱਡੀ ਅਚੀਵਮੈਂਟ, ਕਿਉਂਕਿ ਸਾਡੇ ਇਲਾਕੇ 'ਚ ਤਾਂ ਕਦੇ ਇਹ ਗੱਲਾਂ ਹੈ ਹੀ ਨਹੀਂ ਸੀ। ਅਸੀਂ ਬਾਹਰਲੇ ਅਖਬਾਰ ਪੜ੍ਹਦੇ, ਬਾਹਰਲੇ ਲੋਕ ਦੇਖਦੇ, ਪਰ ਇਹ ਮੋਨੂ ਦੀ ਕੋਚਿੰਗ ਸਦਕਾ ਔਰ ਸਾਡੇ ਜਿਹੜੇ ਨੌਜਵਾਨ ਇਸ ਇਲਾਕੇ ਦੇ ਇਹਨਾਂ ਦੇ ਨਾਲ ਸਟੇਡੀਅਮ ਦੇ ਨਾਲ ਜੁੜੇ ਹੋਏ ਨੇ, ਉਹਨਾਂ ਦੇ ਉੱਦਮ ਸਦਕਾ ਅੱਜ ਇਸ ਨੇ ਇਸ ਸਟੇਡੀਅਮ ਦਾ, ਸਾਡੇ ਸ਼ਹਿਰ ਦਾ, ਸਾਡੇ ਇਲਾਕੇ ਦਾ ਨਾਂ ਰੋਸ਼ਨ ਕਰਿਆ। ਔਰ ਜਿਹੜੀ ਗੱਲ ਨਸ਼ਿਆਂ ਤੋਂ ਦੂਰ ਕਰਨ ਵਾਲੀ ਗੱਲ ਹੈ, ਜਦੋਂ ਚੰਗਾ ਬੰਦਾ ਇੱਥੇ ਹੋਊਗਾ ਗਰਾਊਂਡ ਦੇ ਵਿੱਚ, ਜਿਹੜਾ ਤੁਹਾਨੂੰ ਕੋਚਿੰਗ ਦੇ ਰਿਹਾ, ਅੱਛੀ ਕੋਚਿੰਗ ਦੇ ਰਿਹਾ, ਜਦੋਂ ਚੰਗੀ ਗੱਲ ਇਹ ਬੱਚੇ ਸਿੱਖ ਕੇ ਜਾਂਦੇ ਨੇ, ਤੇ ਮਾਫ ਕਰਨਾ, ਕਈ ਬੱਚਿਆਂ ਨੂੰ ਤਾਂ ਖੜਨ ਦਾ ਪਤਾ ਨਹੀਂ ਹੁੰਦਾ, ਇਹ ਪਹਿਲਾਂ ਖੜਨਾ ਸਿਖਾਉਂਦਾ ਵੀ ਐਂ ਖੜਨਾ, ਕਿਵੇਂ ਇੱਜ਼ਤ ਕਰਨੀ ਆ। ਬੱਚੀਆਂ ਆਉਂਦੀਆਂ ਨੇ ਵੱਡੀ ਗਿਣਤੀ, ਦੇਖੋ ਇਹ ਸਾਰੀਆਂ ਗੱਲਾਂ ਇਸ ਨੌਜਵਾਨ ਦੇ ਕਰਕੇ ਅੱਜ ਇਹ ਸਟੇਡੀਅਮ ਦੇ ਵਿੱਚ 250-300 ਬੱਚਾ ਆਉਂਦਾ ਹੈ। ਡਾਕਟਰ ਸਾਹਿਬ ਨੇ ਦੱਸਿਆ ਬਾਕਸਿੰਗ ਵਾਲੇ ਨੇ, ਫੁੱਟਬਾਲ ਵਾਲੇ ਨੇ ਔਰ ਬੈਡਮਿੰਟਨ ਕੋਰਟ ਬਣਿਆ, ਔਰ ਇਹ ਇੰਨੇ ਇਸ ਟਾਈਮ ਛੋਟੇ ਬੱਚੇ ਖੇਡ ਰਹੇ ਨੇ, ਕਬੱਡੀ ਖੇਡ ਰਹੇ ਨੇ। ਇਹ ਸਾਰਾ ਉਪਰਾਲਾ ਸ਼ੁਰੂਆਤ ਜਿਹੜੀ ਮੋਨੂ ਵੱਲੋਂ ਔਰ ਨਸ਼ਿਆਂ ਨੂੰ ਦੂਰ ਕਰਨ ਵਿੱਚ ਅੱਜ ਇਹ ਜਿਹੜੇ ਸਟੇਡੀਅਮ ਦਾ ਰੋਲ ਹੈ, ਅੱਜ ਉਹ ਬਹੁਤ ਵੱਡਾ ਸਾਡੇ ਸ਼ਹਿਰ 'ਚ।
ਬਿਲਕੁਲ ਬਿਲਕੁਲ, ਕਿਤੇ ਨਾ ਕਿਤੇ ਜਦੋਂ ਸਟੇਡੀਅਮ ਹੁੰਦਾ ਤਾਂ ਬੱਚੇ ਆਪਣੇ ਆਪ ਆਉਂਦੇ ਆ, ਤਾਂ ਵੱਡਾ ਕੋਚ ਦਾ ਵੀ ਬੱਚੇ ਸਾਡੇ ਨਾਲ। ਬੱਚੇ, ਤੁਹਾਡਾ ਕੀ ਨਾਮ ਹੈ?
ਸਰ ਸਿਮਰਜੀਤ ਕੌਰ।
ਕਿਵੇਂ ਦੇਖਦੇ ਹੋ ਕਿ ਤੁਹਾਡੇ ਕੋਚ ਲਗਾਤਾਰ ਟ੍ਰੇਨਿੰਗ ਦਿੰਦੇ ਨੇ, ਕੀ ਸ਼ਡਿਊਲ ਹੁੰਦਾ, ਕੀ ਕੀ ਚੀਜ਼ਾਂ ਇੱਥੇ ਆ ਕੇ ਕਰਦੇ ਹੋ?
ਸਰ ਮਤਲਬ ਜਦੋਂ ਨਾਰਮਲਾਈਜੇਸ਼ਨ ਨੰਬਰ ਹੁੰਦੇ ਨੇ, ਉਸ ਤੋਂ ਬਾਅਦ ਸਰ ਦੋ ਵਾਰ ਟ੍ਰੇਨਿੰਗ ਕਰਾਉਂਦੇ ਨੇ, ਮਤਲਬ ਸਵੇਰੇ ਵੀ ਕਰਾਉਂਦੇ ਨੇ, ਸ਼ਾਮ ਨੂੰ ਵੀ ਕਰਾਉਂਦੇ ਨੇ। ਬਟ ਸਰ ਹੁਣ ਅਸੀਂ ਸ਼ਾਮ ਨੂੰ ਆਉਂਦੇ ਹਾਂ, ਮਤਲਬ ਸਾਡੀ ਟਾਈਮਿੰਗ 3 ਤੋਂ 6 ਵਜੇ ਤੱਕ ਹੈ। ਪਹਿਲਾਂ ਸਾਨੇ ਵਾਰਮ ਅਪ ਕਰਨਾ ਹੈ, ਉਸ ਤੋਂ ਬਾਅਦ ਜਿਵੇਂ ਸ਼ਡਿਊਲ ਹੁੰਦਾ ਡੇ ਵਾਈਜ਼ ਸਾਡਾ ਸ਼ਡਿਊਲ ਹੁੰਦਾ ਤੇ ਉਸ ਤਰੀਕੇ ਨਾਲ ਅਸੀਂ ਵਰਕ ਕਰਦੇ ਹਾਂ ਸਰ। ਮਤਲਬ ਸਰ ਹਾਂ ਸਰ, ਜਿਵੇਂ ਸਰ ਨੇ ਕਿਹਾ ਕਿ ਪਹਿਲਾਂ ਵੀ ਕਾਫੀ ਸਾਰੇ ਬੱਚੇ ਸਿਲੈਕਟ ਹੋਏ ਨੇ, ਤੇ ਸਰ ਮੈਂ ਵੀ ਕਿਸੇ ਦੀ ਗਾਈਡੈਂਸ ਦੇ ਥਰੂ ਹੀ ਆਈ ਹਾਂ। ਮੈਨੂੰ ਵੀ ਇੱਕ ਕੁੜੀ ਨੇ ਦੱਸਿਆ ਸੀਗਾ ਵੀ ਉਹ ਇੱਥੋਂ ਕਰਕੇ ਗਏ ਨੇ, ਸਰ ਕੋਲੋਂ ਕਰਕੇ ਗਏ ਨੇ। ਤਾਂ ਕਰਕੇ ਸਰ ਇਹ ਗੱਲ ਬਿਲਕੁਲ ਸਹੀ ਹੈ ਕਿ ਜੇ ਆਪਾਂ ਅੱਛਾ ਕਰਾਂਗੇ ਤਾਂ ਹੀ ਆਪਣਾ ਨਾਮ ਹੋਊਗਾ, ਤਾਂ ਹੀ ਆਪਾਂ ਨੂੰ ਸੁਜੈਸ਼ਨਸ ਮਿਲਣਗੀਆਂ ਕਿ ਹਾਂ ਉਹ ਕੋਚ ਵਧੀਆ ਤਾਂ ਉਹਨਾਂ ਕੋਲ ਜਾਓ।
ਤੁਹਾਡੇ ਚੋਂ ਕਿਹੜਾ ਸਿਲੈਕਟ ਹੋਇਆ ਬੱਚੇ ਜਿਹੜਾ ਹੁਣ ਨਵੀਆਂ ਸੇਵਾਵਾਂ ਦੇ ਵਿੱਚ ਭਰਤੀ ਹੋਇਆ ਹੋਵੇ?
ਨਹੀਂ ਸਰ, ਹਲੇ ਨਵੀਆਂ ਮਤਲਬ ਨਿਊ ਪੋਸਟ ਆਈਆਂ ਨੇ, ਪਿਛਲੇ ਬੱਚੇ ਸਿਲੈਕਟ ਹੋ ਗਏ, ਘੱਟੋ ਘੱਟ 15-20 ਕੁੜੀਆਂ ਉਰੋਂ ਸਰ ਸਿਲੈਕਟ ਹੋ ਕੇ ਗਈਆਂ ਨੇ, ਤੇ ਹੁਣ ਇਹ 2025 ਦਾ ਬੈਚ ਹੈ ਸਰ ਕਾਂਸਟੇਬਲ ਵਾਲਾ, ਤੇ 100% ਇਸ ਵਾਰ ਵੀ ਸਰ ਜ਼ਿਆਦਾ ਹੀ ਕੁੜੀਆਂ ਸਿਲੈਕਟ ਹੋ ਕੇ ਜਾਣਗੀਆਂ, ਕਿਉਂਕਿ ਸਰ ਮਿਹਨਤ ਕਰ ਰਹੇ ਨੇ ਤੇ ਬੱਚੇ ਵੀ ਮਿਹਨਤ ਕਰ ਰਹੇ ਨੇ, ਤੇ ਓਬਵੀਅਸ ਹੀ ਗੱਲ ਹੈ ਰਿਜ਼ਲਟ ਵੀ ਚੰਗਾ ਆਊਗਾ ਸਰ।
ਬਿਲਕੁਲ, ਕਿਤੇ ਨਾ ਕਿਤੇ ਦੋ ਤਰ੍ਹਾਂ ਦੇ ਕੰਮ ਨੇ, ਇੱਕ ਤਾਂ ਬੱਚਿਆਂ ਨੂੰ ਨਸ਼ਿਆਂ ਦੇ ਵਿੱਚੋਂ ਕੱਢਣਾ ਤੇ ਦੂਸਰਾ ਜਿਹੜਾ ਉਹਨਾਂ ਨੂੰ ਜਿਹੜਾ ਨੌਕਰੀਆਂ ਦੇ ਰਾਹ ਪਾਉਣਾ। ਤਾਂ ਇੱਥੇ ਮੁੰਡੇ ਨੇ ਕਾਫੀ ਵੱਡੀ ਗਿਣਤੀ 'ਚ। ਬਾਈ ਜੀ, ਕੀ ਨਾਮ ਹੈ ਆਪਣਾ?
ਲਖਵਿੰਦਰ ਸਿੰਘ ਜੀ।
ਲਖਵਿੰਦਰ, ਕਿਸ ਚੀਜ਼ ਦੀ ਟ੍ਰੇਨਿੰਗ ਲੈਂਦੇ ਹੋ ਇੱਥੇ?
ਪੰਜਾਬ ਪੁਲਿਸ ਦੀ ਲੈਂਦੇ ਜੀ।
ਤਾਂ ਕਿਵੇਂ ਲੱਗਦਾ ਹੈਗਾ ਕਿ ਜਿਸ ਤਰ੍ਹਾਂ ਦੇ ਨਾਲ ਟ੍ਰੇਨਿੰਗ ਮਿਲਦੀ ਹੈ, ਵੱਡੀ ਗਿਣਤੀ 'ਚ ਤੁਸੀਂ ਇੱਥੇ ਆਉਂਦੇ ਹੋਗੇ, ਤਾਂ ਕਿਸ ਤਰ੍ਹਾਂ ਦਾ ਮਾਹੌਲ ਹੁੰਦਾ?
ਮਾਹੌਲ ਬਹੁਤ ਵਧੀਆ ਹੁੰਦਾ ਜੀ। ਨੇੜੇ ਤੇੜੇ ਦੇ ਸਾਰੇ ਪਿੰਡਾਂ ਦੇ ਮੁੰਡੇ ਆਉਂਦੇ ਨੇ ਜੀ, ਕੁੜੀਆਂ ਆਉਂਦੀਆਂ ਨੇ ਜੀ, ਤੇ ਬਾਕੀ ਸਾਰੇ ਵਧੀਆ ਮਿਹਨਤ ਕਰਾਉਂਦੇ ਨੇ ਸਾਡੇ ਕੋਚ ਸਾਹਿਬ ਮਨਪ੍ਰੀਤ ਸਿੰਘ ਜੀ।
ਤਾਂ ਹੁਣ ਜਿਵੇਂ ਭਰਤੀ ਆ ਰਹੀ ਹੈ, ਕਿੰਨੇ ਕੁ ਨੌਜਵਾਨ ਨੇ ਜਿਹੜੇ ਪਿਛਲੀ ਭਰਤੀ 'ਚ ਹੁਣ ਤੱਕ ਸਿਲੈਕਟ ਹੋ ਚੁੱਕੇ ਨੇ?
50 ਤੋਂ 60 ਮੁੰਡੇ ਹੁੰਦੇ ਨੇ ਜੀ ਇਸ ਸਾਲ ਜੀ।
ਠੀਕ ਹੈ।
ਹਾਂਜੀ।
ਤੇ ਇਸੇ ਸਟੇਡੀਅਮ ਦੇ ਵਿੱਚੋਂ ਕੋਚਿੰਗ ਲੈ ਕੇ?
ਹਾਂਜੀ, ਤੇ ਇਹਦੇ ਵੀ 100 150 ਜਾਣਾ ਮੁੰਡੇ ਆਉਂਦੇ ਨੇ ਜੀ, ਤੇ ਉਮੀਦ ਕਰਦੇ ਜੀ ਸਾਰੇ ਭਰਤੀ ਹੋਣਗੇ ਜੀ।
ਬਿਲਕੁਲ, ਪੰਜਾਬ ਦੀ ਜਿਹੜੀ ਤਸਵੀਰ ਹੈਗੀ ਉਹ ਇਸ ਸਮੇਂ ਬਦਲਦੀ ਨਜ਼ਰ ਆ ਰਹੀ ਹੈ, ਪਰ ਬਦਲਣ ਦੇ ਲਈ ਜਿਹੜੇ ਇਹੋ ਜਿਹੇ ਲੋਕ ਨੇ, ਗੁਮਨਾਮ ਲੋਕ ਨੇ, ਜਿਹੜੇ ਬਿਨਾਂ ਕਿਸੇ ਪੈਸਿਆਂ ਤੋਂ ਆਪਣੀ ਸੇਵਾ ਹੈ ਜਿਹੜੀ ਉਹ ਇਹਨਾਂ ਨੌਜਵਾਨਾਂ ਨੂੰ ਦੇ ਰਹੇ ਨੇ, ਨਸ਼ਾ ਹੀ ਨਹੀਂ ਉਹਨਾਂ ਨੂੰ ਨੌਕਰੀਆਂ ਦੇ ਰਾਹ ਵੀ ਪਾ ਰਹੇ ਨੇਗੇ। Dainik Savera ਟੀਵੀ ਤੋਂ ਕੁਲਵੀਰ ਸਿੰਘ, ਸੰਗਰੂਰ।